ਤੁਹਾਡੀ ਵੈਸੇ ਸਮੱਸਿਆ ਕੀ ਹੈਗੀ, ਮਤਲਬ ਕੀ ਮੁਸ਼ਕਲ ਆਈ ਆਪਾਂ ਨੂੰ?
ਗੁਰਦੁਆਰਾ ਕਮੇਟੀ 'ਚ ਇੰਨੀ ਗੁੰਡਾਗਰਦੀ ਕਹਿ ਲਈਏ, ਇਹ ਸ਼ਬਦ ਵਰਤਣੇ ਨਹੀਂ ਸੀ ਚਾਹੀਦੇ ਵੈਸੇ, ਪਰ ਧੱਕਾਸ਼ਾਹੀ ਉੱਥੇ ਸਰੇਆਮ। ਕਮੇਟੀ ਨੂੰ ਤਾਂ ਚਾਲੀ ਸਾਲ ਹੋ ਗਏ ਉੱਥੇ ਕਾਬਜ਼ ਹੋਈ ਨੂੰ, ਪਰ ਉੱਥੇ ਗ੍ਰੰਥੀ ਸਿੰਘ ਨਹੀਂ ਟਿਕਦਾ ਛੇ ਮਹੀਨੇ। ਮੈਨੂੰ ਤਾਂ ਤਿੰਨ ਮਹੀਨਿਆਂ ਬਾਅਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ। ਮੈਂ ਜਦੋਂ ਤਨਖਾਹ ਬਣਾਉਣ ਵਾਸਤੇ ਕਿਹਾ ਤਾਂ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ।
ਹਾਂਜੀ।
ਗ੍ਰੰਥੀ ਸਿੰਘ ਰਲ ਕੇ ਆਏ ਸਾਡੇ ਕੋਲੇ, ਕਹਿਣ ਲੱਗੇ ਬਾਬਾ ਜੀ ਸਾਡੇ ਮਾੜੇ ਹਾਲਾਤ ਆ।
ਹੂੰ।
ਮੈਂ ਪੁੱਛਿਆ ਕੀ ਹੋਇਆ? ਕਹਿਣ ਲੱਗੇ ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਤੇ ਜਿਹੜੇ ਅਸੀਂ ਪਿਛੇ ਸਾਲ ਤੋਂ ਛੇ ਮਹੀਨਿਆਂ ਤੋਂ ਇੱਥੇ ਸੇਵਾ ਨਿਭਾ ਰਹੇ ਆ, ਸਾਨੂੰ ਗ੍ਰੰਥੀ ਕੱਲ੍ਹ ਆਖ ਦਿੱਤਾ ਪ੍ਰਧਾਨ ਨੇ ਵੀ ਤੁਸੀਂ ਆਪਦਾ ਇੰਤਜ਼ਾਮ ਕਰੋ।
ਜੀ, ਹੈਲੋ।
ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਬਾਬਾ ਪ੍ਰਗਟ ਸਿੰਘ ਜੀ, ਹੋਰ ਕੀ ਹਾਲ ਚਾਲ ਤੁਹਾਡਾ?
ਚੜ੍ਹਦੀ ਕਲਾ ਜੀ ਮਹਾਰਾਜ।
ਕਿਵੇਂ ਟਿਕੇ ਹੋਏ ਕੌਮੀ ਇਨਸਾਫ ਮੋਰਚੇ ਤੇ?
ਹਾਂਜੀ, ਕੌਮੀ ਲੋਕ ਇਨਸਾਫ ਮੋਰਚੇ ਤੇ ਦੋ ਸਾਲ ਤੋਂ ਵੱਧ ਹੋ ਗਿਆ ਕੋਈ ਕੁਝ ਮਹੀਨੇ, ਪਰ ਹੁਣ ਗੁਰਮੁਖੋ ਪਿਆਰੋ ਅਸੀਂ ਚੱਕਰਵਰਤੀ ਕਰ ਦੇਣ ਲੱਗੇ ਦਲ ਪੰਥ ਇੱਥੋਂ, ਕਿਉਂ ਘੋੜਿਆਂ ਦੇ ਪੱਠੇ ਡੱਕੇ ਦਾ, ਦਾਣੇ ਦਾ ਰਸਤਾ, ਪਾਣੀ ਦਾ ਢਿੱਲਾ ਹੀ ਪੈਰਾ, ਨਾਲੇ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ, ਜਿਵੇਂ ਕੋਈ ਗੁਰਧਾਮਾਂ ਦੀ ਸਿੱਖਾਂ ਦੀ ਜਾ ਕੇ ਸਾਰ ਲੈ ਰਹੇ ਪਿੰਡਾਂ 'ਚ।
ਜੀ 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 ਜੀ।
ਹਾਂਜੀ।
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਬਾਬਾ ਪ੍ਰਗਟ ਸਿੰਘ ਜਥੇਬੰਦੀ ਬਾਬਾ ਧੱਕੜ ਸਿੰਘ ਜੀ ਫੋਨ ਲਾਈਨ ਤੇ ਹੈਗੇ ਨੇ, ਜਿਨ੍ਹਾਂ ਨੂੰ ਕੌਮੀ ਇਨਸਾਫ ਮੋਰਚੇ ਤੇ ਤਕਰੀਬਨ ਦੋ ਸਾਲ ਦੇ ਕਰੀਬ ਹੋ ਚੱਲੇ ਨੇ। ਸੋ ਉੱਥੇ ਆਪਣੇ ਮੋਰਚੇ ਤੇ ਡਟੇ ਹੋਏ ਨੇ। ਸੋ ਗੱਲਬਾਤ ਕਰਨ ਲੱਗੇ ਹਾਂ ਮੁੱਦੇ ਦੀ ਵੀ ਜਿਸ ਤਰ੍ਹਾਂ ਗੰ- ਗ੍ਰੰਥੀ ਸਿੰਘਾਂ ਦਾ ਜਿਹੜਾ ਮੁੱਦਾ ਹੈਗਾ ਬਹੁਤ ਹੀ ਗਰਮਾਇਆ ਹੋਇਆ ਤੇ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤ ਮਾੜੇ ਨੇ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਓ।
ਹਾਂਜੀ
ਸੋ ਬਾਬਾ ਪ੍ਰਗਟ ਸਿੰਘ ਜੀ, ਪਹਿਲਾ ਸਵਾਲ ਇਹੀ ਹੈ
ਹਾਂਜੀ
ਵੀ ਜਿਸ ਤਰ੍ਹਾਂ ਗ੍ਰੰਥੀ ਸਿੰਘ ਦੀ ਪਦਵੀ ਬੜੀ ਮਹਾਨ ਹੈ, ਕਿਉਂਕਿ ਪਹਿਲੇ ਗੁਰੂ ਦੇ ਗ੍ਰੰਥੀ ਵਜ਼ੀਰ ਬਾਬਾ ਬੁੱਢਾ ਸਾਹਿਬ ਜੀ ਹੋਏ ਨੇ,
ਹਾਂਜੀ, ਸਾਹਿਬ ਜੀ। ਹਾਂਜੀ।
ਪਰ ਅੱਜ ਦੇ ਹਾਲਾਤ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤ ਮਾੜੇ ਨੇ।
ਜੀ।
ਦੱਸਦੇ ਆ ਵੀ ਸੱਤ ਅੱਠ ਹਜ਼ਾਰ ਤਨਖਾਹ ਦੇ ਨਾਲ ਗ੍ਰੰਥੀ ਸਿੰਘ ਦਾ ਆਪਣੇ ਪਰਿਵਾਰ ਦਾ ਜਾਂ ਆਪਣੇ ਬੱਚਿਆਂ ਦਾ ਪੇਟ ਕਿਵੇਂ ਪਾਲ ਸਕਦਾ ਹੈ?
ਬੜੀ ਔਖੀ ਗੱਲ ਹੈ ਜੀ।
ਸੋਚਣ ਵਾਲੀ ਗੱਲ ਹੈ।
ਹਾਂਜੀ।
ਸੋ ਜਿਹੜੀ ਕੱਲ੍ਹ ਪਰਸੋਂ ਦੀ ਇੱਕ ਘਟਨਾ ਵਾਪਰੀ ਹੈ ਲੁਧਿਆਣੇ ਦੇ ਵਿੱਚ, ਗ੍ਰੰਥੀ ਭਾਈ ਹਰਪ੍ਰੀਤ ਸਿੰਘ ਹੈਗੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜਿਹੜਾ ਕਿ ਡੀਸੀਐਮ ਹਸਪਤਾਲ ਡੀਸੀਐਮ ਹਸਪੀਟਲ ਜਿਹੜਾ ਵੱਜਦਾ ਉਹਦੇ ਬਿਲਕੁਲ ਨੇੜੇ ਸੀਗਾ।
ਹਾਂਜੀ ਹਾਂਜੀ ਜੀ।
ਉਹ ਗ੍ਰੰਥੀ ਸਿੰਘ ਤੰਗ ਪਰੇਸ਼ਾਨ ਆ ਕੇ ਉਹਨਾਂ ਨੂੰ ਕਮੇਟੀ ਵੀ ਤੰਗ ਪਰੇਸ਼ਾਨ ਕਰਦੀ ਸੀ, ਉਹਨੇ ਆਪਣਾ ਗਾਤਰਾ ਤੱਕ ਲਾਹ ਕੇ ਲਾਈਵ ਹੋ ਕੇ ਦੱਸਤਾ ਸਿੱਖ ਕੌਮ ਨੂੰ।
ਜੀ ਜੀ ਹਾਂਜੀ।
ਸੋ ਇਹ ਇੰਨੀ ਦਸ਼ਾ ਮਾੜੀ ਸਿੱਖ ਕੌਮ ਦੇ ਜਿਹੜੇ ਜਿਹੜੇ ਗੁਰੂ ਦੇ ਵਜ਼ੀਰ ਹੈਗੇ ਨੇ, ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਦੇ ਜਿਹੜੇ ਵਜ਼ੀਰ ਨੇ, ਗ੍ਰੰਥੀ ਹੈਗੇ ਨੇ, ਇੰਨੇ ਹਾਲਾਤ ਮਾੜੇ ਕਿਉਂ ਨੇ?
ਹਾਂਜੀ। ਇਹ ਜੀ ਬਹੁਤ ਵਿਸ਼ਾ ਚਿੰਤਾ ਦਾ ਵਾ, ਜਿਹੜੇ ਮਹਾਰਾਜ ਦੇ ਵਜ਼ੀਰ ਗ੍ਰੰਥੀ ਸਿੰਘ, ਜਿਨ੍ਹਾਂ ਦਾ ਸਾਨੂੰ ਅੱਜ ਖਿਆਲ ਰੱਖਣਾ ਤੇ ਮਾਣ ਸਨਮਾਨ ਚਾਹੀਦਾ ਸੀ, ਉਹ ਮਾਣ ਸਨਮਾਨ ਸਮਾਨ ਤੋਂ ਲੈ ਕੇ ਧਰਤੀ ਤੇ ਡਿੱਗਿਆ ਪਿਆ ਅੱਜ ਗ੍ਰੰਥੀ ਸਿੰਘਾਂ ਦਾ।
ਜੀ।
ਉਹ ਇਸ ਤਰ੍ਹਾਂ ਹੀ ਕਈ ਵਾਰੀ ਕੌਮੀ ਲੋਕ ਇਨਸਾਫ ਮੋਰਚੇ ਦੇ ਜੋ ਦੋ ਸਾਲ ਤੋਂ ਬੈਠੇ, ਇੱਕ ਦਿਨ ਇਹਦੇ ਲਾਗੇ ਹੀ ਬੀਬੀ ਭਾਨੀ ਦਾ ਗੁਰਦੁਆਰਾ ਸਾਹਿਬ ਸੀ ਉੱਥੋਂ ਦੇ ਰਾਗੀ ਸਿੰਘ ਗ੍ਰੰਥੀ ਸਿੰਘ ਰਲ ਕੇ ਆਏ ਸਾਡੇ ਕੋਲੇ, ਕਹਿਣ ਲੱਗੇ ਬਾਬਾ ਜੀ ਸਾਡੇ ਮਾੜੇ ਹਾਲਾਤ ਆ।
ਜੀ, ਜੀ ਹੂੰ।
ਮੈਂ ਪੁੱਛਿਆ ਕੀ ਹੋਇਆ? ਕਹਿਣ ਲੱਗੇ ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਤੇ ਜਿਹੜੇ ਅਸੀਂ ਪਿਛਲੇ ਸਾਲ ਤੋਂ ਛੇ ਮਹੀਨਿਆਂ ਤੋਂ ਇੱਥੇ ਸੇਵਾ ਨਿਭਾ ਰਹੇ ਆ, ਸਾਨੂੰ ਗ੍ਰੰਥੀ ਕੱਲ੍ਹ ਆਖ ਦਿੱਤਾ ਪ੍ਰਧਾਨ ਨੇ ਵੀ ਤੁਸੀਂ ਆਪਦਾ ਇੰਤਜ਼ਾਮ ਕਰੋ, ਇੱਥੋਂ ਆਪਦਾ ਸਮਾਨ ਚੱਕ ਕੇ ਜਿੱਥੇ ਮਰਜ਼ੀ ਲਿਜਾ ਸਕਦੇ ਹੋ ਤੇ ਇੱਥੇ ਤੁਸੀਂ ਡਿਊਟੀ ਨਹੀਂ ਕਰਨੀ।
ਜੀ, ਹੂੰ ਜੀ, ਹੂੰ।
ਤੇ ਮੈਂ ਪੁੱਛਿਆ ਵੀ ਕੋਈ ਉਹਦਾ ਕਾਰਨ ਡਿਊਟੀ ਦਾ? ਉਹ ਆਂਦਾ ਵੀ ਪ੍ਰਧਾਨ ਨੂੰ ਜੇ ਅਸੀਂ ਕੋਈ ਸੱਚੀ ਗੱਲ ਆਖਦੇ, ਗੁਰਮਤਿ ਦੀ ਗੱਲ ਦੱਸਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਮਰਜ਼ਾਦਾ ਆਂਦੀ ਆ, ਮਾਤਾ ਆਂਦੀ ਆ, ਤੇ ਉਹ ਇਸੇ ਗੁੱਸੇ ਦੇ ਵਿੱਚ ਹੀ ਸਾਡੇ ਤੇ ਇਲਜ਼ਾਮ ਲਾਏ ਜਾਂਦੇ ਵੀ ਤੁਸੀਂ ਇੱਥੇ ਡਿਊਟੀ ਨਹੀਂ ਕਰ ਸਕਦੇ ਤੇ ਫਿਰ ਮੈਂ ਕਿ ਕੀ ਹੋਇਆ?
ਜੀ।
ਫਿਰ ਕਹਿਣ ਲੱਗੇ ਬਾਬਾ ਜੀ ਦੱਸੋ ਹੁਣ ਸਾਡਾ ਕੌਣ ਵਾਲੀ ਵਾਰਸ ਆ, ਜਵਾਕ ਸਕੂਲ ਚੋਂ ਨਾ ਕੱਟਿਆ ਜਾਂਦਾ, ਅਗਲੇ ਨਵੇਂ ਸਕੂਲ ਵਾਲੇ ਭਰਤੀ ਨਹੀਂ ਕਰਦੇ, ਤੇ ਅਸੀਂ ਗ੍ਰੰਥੀ ਸਿੰਘ ਇੱਥੇ ਗ੍ਰੰਥੀ ਸਿੰਘ ਦੀ ਪਦਵੀ ਤੇ ਹੁੰਦੇ ਹੋਏ ਆਮ ਦਿਹਾੜੀਦਾਰ ਤੋਂ, ਮਿਹਨਤ ਮਜ਼ਦੂਰੀ ਕਰਨ ਵਾਲੇ ਤੋਂ ਸਾਰੀ ਥੋੜੀ ਮਜ਼ਦੂਰੀ ਜਿਹੜੀ ਸਾਨੂੰ ਮਿਲੀ ਅੱਜ, ਤੇ ਸਾਡੇ ਜਿਹੜੇ ਹਾਲਾਤ ਆ ਉਹ ਬਹੁਤ ਤੰਗੀ ਤੇ ਪਰੇਸ਼ਾਨੀ ਨਾਲ ਬਤੀਤ ਹੋ ਰਹੇ ਆ
ਜੀ, ਹੂੰ ਜੀ ਜੀ। ਸੋ
ਮੈਂ ਉਹ ਖਿਆਲਾਂ ਨੂੰ ਵੇਖ ਕੇ ਤੇ ਇੱਕ ਦਿਨ ਇੱਥੋਂ ਫਿਰੋਜ਼ਪੁਰ ਨੂੰ ਜਾ ਰਿਹਾ ਸੀ ਮੋਹਾਲੀ ਮੋਰਚੇ ਤੋਂ, ਤੇ ਰਸਤੇ ਦੇ ਵਿੱਚੋਂ ਬੱਸ ਤੇ ਘੱਲਾਂ ਤੋਂ ਇੱਕ ਸਵਾਰੀ ਚੜ੍ਹੀ।
ਜੀ।
ਉਹ ਗ੍ਰੰਥੀ ਸਿੰਘ ਦੇ ਘਰ ਵਾਲੀ ਸੀ ਬੀਬੀ, ਉਹਦੇ ਨਾਲ ਦੋ ਬੱਚੇ, ਇੱਕ ਬੱਚਾ ਸੱਤ ਕੁ ਸਾਲ ਦਾ ਹੋਵੇਗਾ, ਇੱਕ ਪੰਜ ਕੁ ਸਾਲ ਦਾ ਹੋਵੇਗਾ।
ਜੀ।
ਬੱਸ 'ਚ ਬੈਠਿਆ ਮੈਂ ਉਹ ਹਾਲਾਤ ਵੇਖੇ ਤੇ ਉਹ ਗ੍ਰੰਥੀ ਸਿੰਘ ਦੇ ਬੱਚਿਆਂ ਨੇ ਮਰੂੰਡਾ ਮੰਗਿਆ। ਤਲਵੰਡੀ ਭਾਈ ਦੇ ਲਾਗੇ ਬੱਸ ਪਹੁੰਚੀ ਅੱਡੇ ਤੋਂ ਤੇ ਉਹ ਮਰੂੰਡਾ ਮੰਗਿਆ ਤੇ ਬੀਬੀ ਨੇ ਉਹਨੂੰ ਘੂਰਿਆ ਬੱਚਿਆਂ ਨੂੰ।
ਹੂੰ ਜੀ।
ਉਹਨੇ ਫੇਰ ਮੰਗਿਆ, ਉਹਨੇ ਫੇਰ ਘੂਰਿਆ। ਤੇ ਮੈਂ ਵੇਖੀ ਜਾਂਦਾ ਉਹ ਸਾਰਾ ਹਾਲਾਤ।
ਹੂੰ
ਮੈਂ ਸੌ ਰੁਪਈਆ ਕੱਢ ਕੇ ਬੱਚੇ ਨੂੰ ਕਹਿਣ ਲੱਗਿਆ, ਮੈਂ ਕਿਹਾ ਲੈ ਬੇਟੇ ਲੈ ਲਾ ਮਰੂੰਡਾ ਲੈ ਲਾ। ਮਰੂੰਡੇ ਵਾਲੇ ਨੂੰ ਕਿਹਾ ਮਰੂੰਡਾ ਦੇ ਦੇ, ਮੈਂ ਸੌ ਰੁਪਈਆ ਦੇਤਾ। ਫੇਰ ਮੈਂ ਉਹ ਬੀਬੀ ਨੂੰ ਪੁੱਛਿਆ, ਬੀਬੀ ਤੂੰ ਇਹਨੂੰ ਮਰੂੰਡਾ ਕਿਉਂ ਨਹੀਂ ਲੈ ਕੇ ਦੇ ਰਹੀ?
ਹੂੰ।
ਬੱਚੇ ਸਭ ਤੋਂ ਪਿਆਰੇ। ਉਹ ਉਹਨੇ ਢਿੱਲਾ ਜਿਹਾ ਮੂੰਹ ਕਰਕੇ ਕਹਿਣ ਲੱਗੀ, ਬਾਬਾ ਜੀ ਅੱਠ ਹਜ਼ਾਰ ਤੇ ਜਿਹੜੀ ਸੱਤ ਹਜ਼ਾਰ ਤਨਖਾਹ ਵਾ ਸਾਡੀ, ਅੱਜ ਅਸੀਂ ਕੱਲੀ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕਰਦੇ ਹਾਂ, ਫਾਟਕਾਂ ਦੇ ਲਾਗੇ ਉਹ ਗੁਰਦੁਆਰਾ ਸਾਹਿਬ ਆ, ਤੇ ਅਸੀਂ ਉਹ ਅੱਠ ਅੱਠ ਹਜ਼ਾਰ ਦੇ ਨਾਲ ਅਸੀਂ ਹੁਣ ਚਾਰ ਜੀ ਕਿਵੇਂ ਟਾਈਮ ਪਾਸ ਕਰੀਏ?
ਹੂੰ ਜੀ।
ਫੇਰ ਮੈਨੂੰ ਆਖਣ ਲੱਗੀ ਸਾਡੇ ਬੱਚੇ ਨੂੰ ਸ਼ੌਂਕ ਬੜਾ ਵਾ ਸਰੋਪਾ ਚਾਹੇ ਉੱਤੇ ਕੋਈ ਪੱਗ ਬੰਨਣ ਵਾਸਤੇ, ਬਾਬਾ ਜੀ ਇਹਨੂੰ ਦਿਓ।
ਹੂੰ
ਮੈਂ ਆਖਿਆ ਪੁੱਤ ਇਸ ਤਰ੍ਹਾਂ ਦੇ ਹਾਲਾਤ ਤੈਨੂੰ ਜ਼ਰੂਰ ਅਸੀਂ ਉਹ ਤੁਹਾਡੇ ਗੁਰਦੁਆਰਾ ਸਾਹਿਬ ਵੀ ਆਵਾਂਗੇ, ਤੁਹਾਡੀ ਗੱਲਬਾਤ ਸੁਣਾਂਗੇ। ਅੱਜ ਬਾਬਾ ਇੱਕ ਨਹੀਂ ਨੇਕਾਂ ਹੀ ਗੁਰਦੁਆਰਿਆਂ ਸਾਹਿਬਾਂ ਦੇ ਵਿੱਚ ਉਹ ਜਿਹੜੀ ਕਮੀ ਕਮਜ਼ੋਰੀ ਆ, ਉਹ ਸਾਡੀ ਪ੍ਰਬੰਧਕ ਸ਼੍ਰੋਮਣੀ ਕਮੇਟੀ ਜਿਹੜੀ ਆ
ਜੀ
ਉਹਨੂੰ ਚਾਹੀਦਾ ਸੀ ਗ੍ਰੰਥੀ ਸਿੰਘਾਂ ਦਾ ਹਾਲ ਚਾਲ ਪੁੱਛਣਾ, ਪਿੰਡਾਂ ਦੇ ਵਿੱਚ ਜਾਣਾ, ਲੋਕਲ ਗੁਰਦੁਆਰਿਆਂ ਸਾਹਿਬਾਂ ਦਾ ਪਤਾ ਲੈਣਾ। ਜਿਹੜੀ ਉਹ ਗੋਲਕ ਸੀ ਜਿਹਦੇ ਤੇ ਚੜਾਵਾ ਚੜਦਾ ਵਾ, ਗੋਲਕ ਗਰੀਬਾਂ ਦੇ ਮੁੱਖ ਆਖਿਆ ਜਾਂਦਾ। ਮੈਂ ਨਾ ਉਹ ਗ੍ਰੰਥੀ ਸਿੰਘ ਜਿਹੜੇ ਗੁਰਦੁਆਰਿਆਂ ਦੇ।
ਬਾਬਾ ਪ੍ਰਗਟ ਸਿੰਘ ਜੀ, ਇੱਥੇ ਇੱਕ ਸਵਾਲ ਉੱਠਦਾ ਹੈ ਵੀ ਤੁਸੀਂ ਗੱਲ ਕੀਤੀ ਹੈ ਐਸ ਜੀ ਪੀ ਸੀ ਦੀ, ਵੀ ਐਸ ਜੀ ਪੀ ਸੀ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ
ਹਾਂਜੀ ਹਾਂਜੀ
ਤੇ ਹੋਰ ਵੀ ਕਈ ਇਹੋ ਜਿਹੇ ਸਿਸਟਮ ਹੈਗੇ ਨੇ ਜਿਹਦੇ ਵਿੱਚੋਂ ਇਨਕਮ ਆਉਂਦੀ ਐਸ ਜੀ ਪੀ ਸੀ ਨੂੰ, ਤੇ ਜਿਹੜੀਆਂ ਸੰਗਤਾਂ ਕਰੋੜਾਂ ਅਰਬਾਂ ਰੁਪਏ ਆਪਣਾ ਜੇਬ ਦੇ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ ਗੁਰੂ ਘਰ ਮੱਥਾ ਟੇਕਦੇ ਹੈ, ਫਿਰ ਇਹ ਜਿਹੜੀ ਗ੍ਰੰਥੀ ਸਿੰਘਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਤੁਹਾਨੂੰ ਕੀ ਲੱਗਦਾ ਵੀ ਐਸ ਜੀ ਪੀ ਸੀ ਲੰਬੇ ਸਮੇਂ ਤੋਂ ਭੱਜੀ ਹੋਈ ਹੈ?
ਬਾਬਾ ਜੀ ਇਹ ਬਿਲਕੁਲ ਭੱਜੀ ਹੋਈ ਆਪਦੀਆਂ ਜ਼ਿੰਮੇਵਾਰੀਆਂ ਤੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ। ਇਸ ਨੂੰ ਚਾਹੀਦਾ ਸੀ ਜਿਹੜੇ ਗ੍ਰੰਥੀ ਸਿੰਘ ਆ, ਜਿਵੇਂ ਹੁਣ ਕੋਈ ਥੋੜੀ ਆਮਦਨ ਵਾਲੇ ਗੁਰਦੁਆਰੇ ਸਾਹਿਬ, ਲੋਕਲ ਗੁਰਦੁਆਰੇ ਸਾਹਿਬ ਪਿੰਡਾਂ 'ਚ ਬਸਤੀਆਂ 'ਚ, ਉਹਨਾਂ ਗੁਰਦੁਆਰੇ ਸਾਹਿਬਾਂ ਦੇ ਗ੍ਰੰਥੀ ਨੂੰ ਵੱਧ ਤੋਂ ਵੱਧ ਸਹਾਇਤਾ ਦੇਣੀ ਤੇ ਉਹਨਾਂ ਦੇ ਬੱਚੇ ਫ੍ਰੀ ਪੜ੍ਹਾਉਣੇ, ਗ੍ਰੰਥੀਆਂ ਸਿੰਘਾਂ ਦੇ ਬੱਚਿਆਂ ਨੂੰ ਰਾਗੀ ਬਣਾਉਣਾ, ਇਹ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਸੀ ਵੀ ਬੱਚਿਆਂ ਨੂੰ ਰਾਗੀ ਬਣਾਉਣਾ, ਗ੍ਰੰਥੀ ਸਿੰਘ ਬਣਾਉਣਾ।
ਜੀ, ਹੂੰ ਜੀ ਜੀ
ਉਹ ਜਿਹੜੀ ਮਾਇਆ ਦੀ ਦੁਰਵਰਤੋਂ ਹੋ ਰਹੀ ਆ, ਜੇ ਕਿਤੇ ਉਹ ਹੀ ਮਾਇਆ ਗੋਲਕ ਦੀ ਇਹਨਾਂ ਗ੍ਰੰਥੀ ਸਿੰਘਾਂ ਦੀਆਂ ਲੋੜਾਂ ਵਾਸਤੇ ਮੋਟਰਸਾਈਕਲ, ਗੱਡੀ ਲੈ ਕੇ ਦੇਣੀ, ਇਹਨਾਂ ਦਾ ਵਧੀਆ ਮਕਾਨ ਪਾਉਣਾ, ਬਾਥਰੂਮ ਬਣਾ ਕੇ ਦੇਣਾ, ਇਹ ਸਾਰੀਆਂ ਸਹੂਲਤਾਂ ਵਾਸਤੇ ਗੋਲਕ ਸੀ। ਉਹ ਗੋਲਕ ਤਾਂ ਹੁਣ ਠੇਕੇਦਾਰਾਂ ਦੇ ਹੱਥਾਂ ਦੇ ਵਿੱਚ ਗੋਲਕਾਂ ਆ ਗਈਆਂ, ਜਿਹੜੇ ਠੇਕੇਦਾਰ ਬਣ ਗਏ ਗੁਰੂ ਘਰਾਂ ਦੇ।
ਜੀ।
ਕਿਸੇ ਗਰੀਬ ਵਾਸਤੇ, ਕਿਸੇ ਲੋੜਵੰਦ ਵਾਸਤੇ ਉਹ ਸੋਚਦੇ ਨਹੀਂ, ਜਿਹੜੇ ਪ੍ਰਧਾਨ ਬਣੇ ਭਲਾ ਲੋਕਲ ਹੋਣ ਤੇ ਭਲਾ ਪ੍ਰਬੰਧਕ ਕਮੇਟੀਆਂ ਦੇ ਹੋਣ।
ਬਾਬਾ ਪ੍ਰਗਟ ਸਿੰਘ ਜੀ, ਤੁਹਾਨੂੰ ਕੀ ਲੱਗਦਾ ਜਥੇਦਾਰ ਸਾਹਿਬ ਜਿਹੜੇ ਹੈਗੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਉਹਨਾਂ ਦਾ ਫੋਨ ਆਇਆ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ, ਜਿਹੜੀ ਘਟਨਾ ਵਾਪਰੀ ਹੈ ਲੁਧਿਆਣਾ ਦੇ ਵਿੱਚ, ਤੁਹਾਨੂੰ ਕੀ ਲੱਗਦਾ ਜਥੇਦਾਰ ਸਾਹਿਬ ਉਹਨਾਂ ਨੂੰ ਕੋਈ ਸੇਵਾ ਦੇਣਗੇ ਜਾਂ ਉਹਨਾਂ ਨੂੰ ਕੋਈ ਇਨਸਾਫ ਮਿਲੇਗਾ ਜਾਂ ਉਹਨਾਂ ਦਾ ਪਰਿਵਾਰ ਸੰਭਾਲਣ ਦੀ ਕੋਈ ਗੱਲ ਹੋਵੇਗੀ?
ਹਾਂਜੀ ਜੀ।
ਬਾਬਾ ਜੀ, ਅਸੀਂ ਵੀ ਜਥੇਦਾਰ ਨੂੰ ਬੇਨਤੀ ਕਰਦੇ ਹਾਂ, ਜਿਵੇਂ ਹੁਣ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ
ਹਾਂਜੀ।
ਤਖਤ ਦੀ ਜਥੇਦਾਰੀ ਸੰਭਾਲੀ ਆ, ਕਾਰਗੁਜ਼ਾਰੀ ਜਥੇਦਾਰ ਬਣੇ ਹੋ, ਉਹ ਇਹ ਜਿਹੜੇ ਧਿਆਨ ਦੇਣ ਇਹਨਾਂ ਗੱਲਾਂ ਤੇ, ਜਿਹੜੇ ਗ੍ਰੰਥੀ ਸਿੰਘ ਆ ਪਿੰਡਾਂ ਦੇ ਵਿੱਚ, ਲੋਕਲ ਗੁਰਦੁਆਰਿਆਂ ਸਾਹਿਬਾਂ ਦੇ ਵਿੱਚ, ਉਹਨਾਂ ਦੀ ਬੜੀ ਮਾੜੀ ਹਾਲਤ ਆ, ਉਹਨਾਂ ਦੇ ਘਰਾਂ ਦੀ ਬੜੀ ਹਾਲਤ ਕਮਜ਼ੋਰ ਹੋ ਚੁੱਕੀ ਆ, ਉਹਨਾਂ ਦੇ ਪਰਿਵਾਰ ਦੇ ਬੱਚਿਆਂ ਦੀ ਪੜ੍ਹਾਈ ਦਾ ਬੜਾ ਨੁਕਸਾਨ ਹੋ ਰਿਹਾ।
ਹੂੰ ਜੀ।
ਇਹਦੇ ਤੇ ਸਾਡੇ ਜਥੇਦਾਰਾਂ ਨੂੰ ਧਿਆਨ ਦੇਣ ਦੀ ਲੋੜ ਆ। ਸਾਡੇ ਜਿਹੜੇ ਪ੍ਰਬੰਧਕ ਕਮੇਟੀ ਦੇ ਜ਼ਿੰਮੇਵਾਰ ਆ, ਉਹ ਧਿਆਨ ਦੇਣ ਤੇ ਇਹਨਾਂ ਦੀ ਸਹਾਇਤਾ ਕਰਨ ਵੱਧ ਤੋਂ ਵੱਧ, ਇਹ ਇਹਦਾ ਹੱਲ ਹੋ ਸਕਦਾ।
ਸੋ ਬਾਬਾ ਪ੍ਰਗਟ ਸਿੰਘ ਜੀ, ਜੀ ਜੀ ਬਾਬਾ ਪ੍ਰਗਟ ਸਿੰਘ ਜੀ, ਤੁਸੀਂ ਵੇਖਿਆ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਗੁਰੂ ਦੇ ਵਜ਼ੀਰ ਹੁੰਦੇ ਨੇ, ਗ੍ਰੰਥੀ ਸਿੰਘ ਹੁੰਦੇ ਨੇ, ਇਹਨਾਂ ਦੇ ਬੱਚੇ ਕੋਈ ਵੱਡੇ ਅਫਸਰ ਬਣੇ ਆ ਜਾਂ ਕੋਈ ਜੱਜ ਬਣਿਆ ਜਾਂ ਕੋਈ ਵੱਡਾ ਅਹੁਦੇ ਤੇ ਇਹਨਾਂ ਦੇ ਬੱਚੇ ਲੱਗੇ ਆ ਕਿਤੇ, ਵੇਖੇ ਅੱਜ ਤੱਕ?
ਹਾਂਜੀ ਹਾਂਜੀ। ਇਹ ਬਾਬਾ ਜੀ ਇੰਨੇ ਕੁ ਤਾਂ ਮੈਂ ਵੇਖਿਆ ਕਈ ਗ੍ਰੰਥੀ ਸਿੰਘਾਂ ਦੇ, ਰਾਗੀਆਂ ਦੇ ਬੱਚੇ ਜਿਹੜੇ ਸੀ ਕੀਰਤਨ ਕਰਦੇ, ਜਿਹੜੇ ਗ੍ਰੰਥੀ ਖੰਡ ਪਾਠੀ ਸੀ, ਉਹ ਅੱਜ ਕਲਾਕਾਰ ਦਾ ਬਣ ਗਏ ਆ। ਜੇ ਇਹਨਾਂ ਦਾ ਮਾਣ ਸਨਮਾਨ ਅਸੀਂ ਨਹੀਂ ਕੀਤਾ ਸਿੱਖ ਕੌਮ ਨੇ,
ਨਹੀਂ ਬਾਬਾ ਜੀ, ਇੱਥੇ ਸਵਾਲ ਹੈ ਵੀ ਜਿਹੜੇ ਗ੍ਰੰਥੀ ਸਿੰਘ ਤੂੰ ਗੱਲ ਤੁਸੀਂ ਗੱਲ ਕਰਦੇ ਹੋ ਵੀ ਰਾਗੀ ਸਿੰਘ ਉਹਨਾਂ ਦੇ ਬੱਚੇ ਸੀਗੇ, ਉਹ ਕਲਾਕਾਰ ਬਣਨ ਦਾ ਕਾਰਨ ਕੀ ਸੀਗਾ, ਕਿਉਂ ਕਲਾਕਾਰ ਬਣੇ?
ਅਸੀਂ ਜੀ ਉਹਨਾਂ ਦਾ ਮਾਣ ਸਨਮਾਨ ਨਾ ਤਾਂ ਕਮੇਟੀਆਂ ਨੇ ਕੀਤਾ, ਨਾ ਜਥੇਬੰਦੀਆਂ ਨੇ ਕੀਤਾ ਉਹਨਾਂ ਗ੍ਰੰਥੀ ਸਿੰਘਾਂ ਦਾ, ਨਾ ਪਰਿਵਾਰਾਂ ਦਾ ਖਿਆਲ ਰੱਖਿਆ ਉਹਨਾਂ ਰਾਗੀਆਂ ਦਾ, ਕਵਿਸ਼ਰਾਂ ਦਾ, ਢਾਡੀਆਂ ਦਾ।
ਜੀ।
ਇਹ ਕਮਜ਼ੋਰੀ ਸਾਡੀਆਂ ਪ੍ਰਬੰਧਕ ਕਮੇਟੀਆਂ ਦੀ ਆ ਸਭ ਤੋਂ ਵੱਡੀ ਕਮਜ਼ੋਰੀ, ਤੇ ਇਹ ਕਮਜ਼ੋਰੀ ਨੂੰ ਦੂਰ ਕਰਨ ਜਿਵੇਂ ਹੁਣ ਸਾਡੇ ਜਥੇਦਾਰ ਨਵੇਂ ਬਣੇ ਹੋਏ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਗ੍ਰੰਥੀ ਸਿੰਘਾਂ ਦੇ ਵਿਸ਼ੇ ਤੇ ਜ਼ਰੂਰ ਸੋਚੋ ਜੀ।
ਬਾਬਾ ਪ੍ਰਗਟ ਸਿੰਘ ਜੀ, ਇੱਕ ਸਵਾਲ ਬਹੁਤ ਵੱਡਾ ਸੋਚਣ ਵਾਲਾ ਹੈਗਾ ਵੀ ਈਸਾਈ ਧਰਮ ਦਾ ਬੋਲਬਾਲਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਪਿੰਡ ਪਿੰਡ ਦੇ ਵਿੱਚ ਟੈਂਟ ਲੱਗ ਚੁੱਕਿਆ ਈਸਾਈ ਧਰਮ ਵਾਲਿਆਂ ਦਾ।
ਹਾਂਜੀ ਹਾਂਜੀ।
ਕੀ ਕਾਰਨ ਹੈ, ਕਿਉਂ ਸਾਡੇ ਲੋਕ ਪਿੱਛੇ ਰਹਿ ਗਏ?
ਇਹ ਇਸੇ ਕਰਕੇ ਰਹਿ ਗਏ ਜੀ, ਜਿਹੜੀ ਕਮੇਟੀ ਦਾ ਹੀ ਅੱਗੇ ਤਾਂ ਦੱਸਦੇ ਵੀ ਸਭ ਤੋਂ ਵੱਡਾ ਜਿਹੜੀ ਉਹ ਗੋਲਕ ਸੀ ਉਹ ਇਲੈਕਸ਼ਨਾਂ ਤੇ ਵਰਤੀ ਗਈ।
ਹੂੰ
ਉਹ ਗੋਲਕ ਸੀ ਜਿਹੜੀ ਉਹ ਜਿਹੜੇ ਸਾਡੇ ਜ਼ਿੰਮੇਵਾਰ ਬਣਾਏ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸੀ ਕਮੇਟੀ ਦਿਆਂ ਤੇ, ਉਹਨਾਂ ਨੇ ਪੈਲੀਆਂ ਸੀ ਜਿਹੜੀਆਂ ਠੇਕੇ ਤੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਨੂੰ ਠੇਕੇ ਤੇ ਚੜ੍ਹਦੀ, ਉਹ ਚਾਰ ਚਾਰ ਹਜ਼ਾਰ ਨੂੰ ਠੇਕੇ ਦੇ ਕੱਟ ਲਈ।
ਹੂੰ
ਜਿਹੜੇ ਜਿਹੜੇ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਬਣੇ ਸੀ ਉਹਨਾਂ ਨੇ ਗੁਰਮੁਖੋ ਐਸੇ ਕਰਕੇ ਇਹੋ ਜਿਹੀਆਂ ਹਾਲਤਾਂ ਅੱਜ ਹੋ ਗਈਆਂ ਜੀ।
ਬਾਬਾ ਪ੍ਰਗਟ ਸਿੰਘ ਜੀ, ਤੁਸੀਂ ਐਸਜੀਪੀਸੀ ਦੀ ਗੱਲ ਕਰ ਰਹੇ ਹੋ, ਜਿਹੜੀਆਂ ਜਥੇਬੰਦੀਆਂ ਸੰਪਰਦਾਵਾਂ ਹੈਗੀਆਂ ਨੇ, ਬੁੱਢਾ ਦਲ, ਤਰਨਾ ਦਲ, ਬਿਧੀ ਚੰਦ ਦਲ, ਇਹਨਾਂ ਦੇ ਕੋਲ ਹਜ਼ਾਰਾਂ ਏਕੜਾ ਇਹਨਾਂ ਕੋਲ ਜ਼ਮੀਨਾਂ ਹੈ।
ਹਾਂਜੀ
ਫਿਰ ਉਹ ਜਿਹੜੀ ਪੈਸਾ ਹੈਗਾ, ਸੰਗਤ ਦਾ ਪੈਸਾ ਹੈਗਾ ਜਾਂ ਗੁਰੂ ਦਾ ਪੈਸਾ, ਗੁਰੂ ਦੀ ਗੋਲਕ ਹੈਗੀ ਹੈ, ਉਹ ਪੈਸਾ ਫਿਰ ਕਿੱਥੇ ਜਾਂਦਾ ਹੈ?
ਹਾਂਜੀ ਹਾਂਜੀ।
ਉਹ ਜੀ ਨਿੱਜੀ ਜਾਇਦਾਦਾਂ ਬਣ ਕੇ ਰਹਿ ਗਈਆਂ ਉਹਨਾਂ ਜਥੇਬੰਦੀਆਂ ਦੀਆਂ ਵੀ, ਤੇ ਜਿਹੜੇ ਕੌਮ ਦੇ ਜਿਵੇਂ ਕੋਈ ਗੁਰਮੁਖੋ ਪਿਆਰਿਓ ਜਥੇਦਾਰ ਸੀ, ਜਿਨ੍ਹਾਂ ਨੇ ਹਜ਼ਾਰਾਂ ਬੱਚਿਆਂ ਨੂੰ ਸ਼ਾਸਤਰ ਵਿੱਦਿਆ ਸਿਖਾਉਣੀ ਸੀ, ਵਿੱਦਿਆ ਪੜ੍ਹਾਉਣੀ ਸੀ, ਉਹ ਗੁਰਮੁਖੋ ਪਿਆਰਿਓ ਇਹ ਵਾਂਝੇ ਤਾਂ ਰਹਿ ਗਏ ਆ। ਸਾਡੇ ਅੱਜ ਜ਼ਿੰਮੇਦਾਰਾਂ ਜਥੇਦਾਰਾਂ ਨੇ ਧਿਆਨ ਨਹੀਂ ਦਿੱਤਾ ਕਰਕੇ ਇਹ ਅੱਜ ਜਿਹੜੇ ਪੜ੍ਹਾਈ ਤੋਂ ਵਾਂਝੇ ਤੇ ਦੂਸਰੇ ਧਰਮ ਧਾਰਨ ਕਰੀ ਜਾਂਦੇ, ਕੋਈ ਡੇਰਿਆਂ ਨਾਲ ਜੁੜੀ ਜਾਂਦਾ ਜਾ ਕੇ ਸਰਸੇ, ਕੋਈ ਬਿਆਸ, ਕੋਈ ਜਾ ਕੇ ਈਸਾਈ ਧਰਮ ਧਾਰਨ ਕਰੀ ਜਾਂਦਾ, ਕੋਈ ਪਹਾੜਾਂ 'ਚ ਮੱਥੇ ਮਾਰੀ ਜਾਂਦਾ। ਇਹ ਸਾਰੀ ਇਹਨਾਂ ਦੀ ਦੇਣ ਆ ਜਿਹੜੀ ਸਾਡੀਆਂ ਅੱਜ ਕਮੇਟੀਆਂ ਸੀ ਜੀ।
ਬਾਬਾ ਪ੍ਰਗਟ ਸਿੰਘ ਜੀ, ਸਵਾਲ ਉੱਠਦਾ ਹੈ ਵੀ ਜਿਹੜਾ ਮਾਲਵਾ ਇਲਾਕਾ ਹੈਗਾ, ਫਾਜ਼ਿਲਕਾ ਇਲਾਕਾ, ਫਾਜ਼ਿਲਕਾ ਇਲਾਕੇ ਦੇ ਵਿੱਚ ਘੋਣ ਮੋਨ ਗ੍ਰੰਥੀ ਸਿੰਘ ਡਿਊਟੀਆਂ ਕਈ ਸਾਲਾਂ ਤੋਂ ਕਰ ਰਹੇ ਨੇ।
ਹਾਂਜੀ ਹਾਂਜੀ।
ਇਹ ਕਿਸ ਦੀ ਜ਼ਿੰਮੇਵਾਰੀ ਸੀ, ਐਸਜੀਪੀਸੀ ਦੀ ਜਾਂ ਜਥੇਬੰਦੀਆਂ ਦੀ ਜਾਂ ਸੰਪਰਦਾਵਾਂ ਦੀ, ਚੈੱਕ ਕਰਨ ਦਾ, ਵੇਖਣ ਦਾ?
ਇਹ ਗੁਰਮੁਖੋ ਪਿਆਰਿਓ, ਤੁਸੀਂ ਬੜਾ ਵੱਡਾ ਸਵਾਲ ਕੀਤਾ ਵਾ। ਇਹ ਜਿਹੜੇ ਗ੍ਰੰਥੀ ਸਿੰਘ ਆ ਨਾ, ਅਸੀਂ ਦਾਅਵੇ ਨਾਲ ਕਹਿ ਸਕਦੇ ਆ ਜਿਨ੍ਹਾਂ ਨੇ ਸ਼ੇਪ ਕੀਤੀ ਨਾ ਤਾਜੀ, ਉਹ ਅਖੰਡ ਪਾਠ ਸਾਹਿਬ ਦੀਆਂ ਰੌਲਾਂ ਲਾਉਂਦੇ ਤੁਹਾਨੂੰ ਅਸੀਂ ਗੁਰੂ ਸਾਹਿਬ ਇਲਾਕੇ ਦੇ ਵਿੱਚ, ਬਾਰਡਰ ਦੇ ਇਲਾਕੇ ਦੇ ਵਿੱਚ ਵਿਖਾ ਸਕਦੇ ਆ, ਜਿਹੜੇ ਤਾਜੀ ਸ਼ੇਪ ਕਰਕੇ ਤੇ ਗ੍ਰੰਥੀ ਸਿੰਘ ਦੀਆਂ ਡਿਊਟੀਆਂ ਲਾਉਂਦੇ ਹੋਏ ਤੇ ਗੁਰਮੁਖੋ ਪਿਆਰੋ ਅਖੰਡ ਪਾਠ ਸਾਹਿਬ ਕੱਢਦੇ ਹੋਏ। ਉਧਰ ਸਾਡੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ, ਵੱਡੀਆਂ ਜਥੇਬੰਦੀਆਂ ਸੰਸਥਾਵਾਂ ਨੇ, ਦਲਾਂ ਪੰਥਾਂ ਨੇ ਧਿਆਨ ਦੇਣਾ ਸੀ, ਉਹ ਹਜੇ ਧਿਆਨ ਗੁਰਮੁਖੋ ਪਿਆਰੋ ਪੂਰੀ ਪੰਜਾਬ ਦੇ ਵਿੱਚ ਹੀ ਨਹੀਂ ਅਸੀਂ ਪ੍ਰਚਾਰ ਕਰ ਸਕੇ। ਬਾਹਰ ਦੇਸ਼ਾਂ ਵਿਦੇਸ਼ਾਂ ਦਾ ਬੜੇ ਦਾਅਵੇ ਬੰਨ੍ਹਦੇ ਪਏ ਲੋਕ ਵੀ ਅਸੀਂ ਬਾਹਰਲੇ ਮੁਲਕ ਪ੍ਰਚਾਰ ਕਰਨ ਚੱਕੇ ਹਾਂ। ਅਸੀਂ ਇਹਨੇ ਜਲਾਲਾਬਾਦ ਤੋਂ ਲੈ ਕੇ ਤੇ ਗੁਰਮੁਖੋ ਫਾਜ਼ਿਲਕਾ ਏਰੀਆ ਤੇ ਸਾਰਾ ਇਹ ਤੁਸੀਂ ਗੰਗਾ ਨਗਰ ਤੱਕ ਵੇਖੋ, ਬਾਰਡਰ ਤੇ ਕਈਆਂ ਕਈਆਂ ਦਿਨਾਂ ਦੇ ਚੰਦੋਏ ਵੀ ਝਾੜੇ ਨਹੀਂਗੇ, ਕਈ ਕਈ ਦਿਨਾਂ ਦੇ ਰੁਮਾਲੇ ਵੀ ਬਦਲੇ ਨਹੀਂ।
ਹੂੰ
ਅਸੀਂ ਜਾ ਕੇ ਪਿੰਡਾਂ ਦੇ ਵਿੱਚ ਇਹ ਵੇਖ ਚੁੱਕੇ ਹਾਂ।
ਹੂੰ
ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਦਸ ਸਾਲ ਪਹਿਲਾਂ ਅਸੀਂ ਆਪ ਜਾਂਦੇ ਰਹੇ ਗੁਰੂ ਘਰਾਂ 'ਚ ਜੀ।
ਜੀ ਜੀ। ਸੋ ਬਾਬਾ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗ੍ਰੰਥੀ ਸਿੰਘਾਂ ਦੇ ਮੁੱਦੇ ਤੇ ਗੱਲਬਾਤ ਕੀਤੀ ਹੈ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਆ ਜੀ ਆਪ ਜੀ ਦਾ ਵੀ, ਮਹਾਰਾਜ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਉਹ ਕਰਕੇ ਘੱਟ ਵੱਧ ਆਪਦਾ ਸੈੱਟ ਕਰ ਲਿਆ ਜੋ।